ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਹੀ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਅੱਜ ਆਪਣੇ ਹੋ ਗਈ ਨਾਨਕੇ ਡੈਥ ਜੀ, ਤੇ ਆਪਾਂ ਜਾ ਰਹੇ ਹਾਂਗੇ ਆਪਣੀ ਮੰਮੀ ਹੋਰਿਆਂ ਨੂੰ ਛੱਡਣ, ਤੇ ਘਰੇ ਵੀ ਫਿਰ ਕੋਈ ਹੈ ਨਹੀਂ ਗਾ, ਤੇ ਤਾਂ ਕਰਕੇ ਆਪਾਂ ਮੰਮੀ ਹੋਰਿਆਂ ਨੂੰ ਮੈਂ ਚੱਲ ਮੂਲਵਾਲ ਤੱਕ ਗੱਡੀ ਉਤਾਰਿਆ ਆਉਣਗੇ, ਉੱਥੋਂ ਇਹ ਬੱਸ ਚੜ੍ਹ ਜਾਣਗੇ ਜੀ। ਤੇ ਇਹਨਾਂ ਨੂੰ ਇੱਥੋਂ ਬਰਨਾਲੇ ਵਾਲੀ ਬੱਸ ਮਿਲ ਜੂ ਸਿੱਧਾ, ਬਰਨਾਲੇ ਤੋਂ ਸਿੱਧਾ ਧਨੌਲਾ, ਧਨੌਲੇ ਤੋਂ ਭੂਰੇ ਕੁੱਬੇ ਜੀ। ਮੇਰੇ ਨਾਨਕੇ ਨੇਗੇ ਭੂਰੇ ਕੁੱਬੇ, ਤੇ ਤਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਚੱਲੇ ਜੀ ਛੱਡਣ। ਤੇ ਆਪਣੀ ਮਾਮੀ ਵੀ ਆ। ਲਓ ਜੀ, ਆ ਬੈਠੇ ਨੇ ਮਾਤਾ ਹੋਰੀਆਂ, ਆਪਾਂ ਨੇ ਉਰੇ ਮੂਲਵਾਲਾ ਲਿਆ ਕੇ ਤਾਰਤੀਆਂ, ਗੱਡੀ ਉੱਧਰ ਖੜੀ ਆ। ਤੇ ਬਸ ਦੇਖਦੇ ਆ ਬੱਸ ਚੜਾ ਕੇ ਬਸ ਚੱਲਦੇ ਹਾਂ, ਨਿਕਲਦੇ ਆ ਜੀ ਪਿੰਡ ਨੂੰ ਜੀ। ਆ ਲਓ ਜੀ, ਆ ਗਈ ਬੱਸ ਬਰਨਾਲੇ ਵਾਲੀ, ਚਾੜ੍ਹ ਤੇ ਆਪਣੇ ਮਾਤਾ ਹੋਰੀਆਂ, ਤੇ ਸਵਾਰੀ ਬਹੁਤ ਆ ਗਈ ਅੱਡੇ ਤੇ। ਚੜ੍ਹ ਜਾਓ, ਚੜ੍ਹ ਜਾਓ। ਲਓ ਜੀ, ਤੁਰ ਗਈ ਬੱਸ ਗਈ ਬਰਨਾਲੇ ਵਾਲੀ, ਆਪਣੀ ਗੱਡੀ ਉੱਧਰ ਖੜੀ ਆ ਤੇ ਚੱਲਦੇ ਆਪਾਂ ਵੀ। ਲਓ ਜੀ, ਆਪਾਂ ਤੁਹਾਨੂੰ ਸਵੇਰੇ ਸਵੇਰੇ ਦਰਸ਼ਨ ਕਰਾ ਦੇਣੇ ਗੁਰਦੁਆਰਾ ਮੰਜੀ ਸਾਹਿਬ ਦੇ। ਆਪਾਂ ਮੂਲਵਾਲ ਮੰਮੀ ਹੋਰੀਆਂ ਨੂੰ ਉਤਾਰਨ ਆਏ, ਬੱਸ ਚੜਾਉਣ ਆਏ ਸੀਗੇ ਬਰਨਾਲੇ ਨੂੰ, ਤੇ ਇੱਧਰ ਗੁਰਦੁਆਰਾ ਸਾਹਿਬ ਦੇ ਵਿੱਚ ਦੀ ਲੰਘ ਰਹੇ ਸੀਗੇ। ਨਹਾਤੇ ਤਾਂ ਹੋਏ ਨਹੀਂ ਆਪਾਂ, ਤਾਂ ਕਰਕੇ ਆਪਾਂ ਅੰਦਰ ਤਾਂ ਨਹੀਂ ਜਾ ਜਾਂਦੇ ਹੈਗੇ। ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਦਰਸ਼ਨ ਕਰਾ ਦੇਣੇ ਗੁਰਦੁਆਰਾ ਸਾਹਿਬ ਦੇ। ਲਓ ਜੀ, ਇੱਧਰ ਸਰੋਵਰ ਸਾਹਿਬ ਆ ਗਿਆ ਤੇ ਇਹ ਆ ਗਿਆ ਜੀ ਗੁਰਦੁਆਰਾ ਸਾਹਿਬ। ਕਰ ਲਓ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਮੰਜੀ ਸਾਹਿਬ ਜੀ। ਲਓ ਜੀ, ਕਰ ਲਓ ਦਰਸ਼ਨ ਜੀ ਗੁਰੂ ਘਰ ਦੇ। ਆਪਾਂ ਬਾਹਰੋਂ ਵੀਡੀਓ ਬਣਾਤੀ ਤੁਹਾਡੇ ਲਈ, ਤੁਹਾਨੂੰ ਦਰਸ਼ਨ ਕਰਾਉਣ ਲਈ ਗੁਰੂ ਘਰ ਦੇ ਜੀ। ਲਓ ਜੀ, ਚੱਲਦੇ ਹਾਂ ਆਪਾਂ ਹੁਣ। ਸਤਿਨਾਮ ਸ੍ਰੀ ਵਾਹਿਗੁਰੂ, ਸੱਚਾ ਪਾਤਸ਼ਾਹ ਤੇਰੀ ਆਸਰਾ। ਲਓ ਜੀ, ਨਹੀਂ ਆਪਾਂ ਅੰਦਰੋਂ ਵੀ ਤੁਹਾਨੂੰ ਕਰਾਉਂਦੇ ਦਰਸ਼ਨ। ਗੱਲ ਕਰ ਆਪਾਂ ਇਸ਼ਨਾਨ ਪਾਣੀ ਕੀਤਾ ਨਹੀਂ ਸੀ ਹੋਇਆ, ਫਿਰ ਆਪਾਂ ਵਧੀਆ ਨਹੀਂ ਸਮਝਿਆ ਕਿ ਬਿਨਾਂ ਨਹਾਤੇ ਗੁਰੂ ਘਰ ਜਾਣਾ ਜੀ, ਹਨਾ। ਇਹ ਸਾਰੇ ਗੁਰੂ ਘਰ ਦੀ ਇਮਾਰਤ ਹੈ ਜੀ।
ਲਓ ਜੀ, ਤੁਹਾਨੂੰ ਸਾਹਮਣੇ ਵਾਲੇ ਪਾਸੇ ਦੇ ਵੀ ਆਪਾਂ ਦਰਸ਼ਨ ਕਰਾਈ ਦਿੰਦੇ ਆਂਗੇ। ਲਓ ਜੀ, ਇਹ ਆ ਗਿਆ ਸਾਹਮਣੇ ਵਾਲਾ ਪਾਸਾ ਜੀ, ਮੇਨ ਗੇਟ। ਲਓ ਜੀ, ਕਰ ਲਓ ਦਰਸ਼ਨ। ਗੁਰਦੁਆਰਾ ਮੰਜੀ ਸਾਹਿਬ ਮੂਲੋਵਾਲ ਜੀ, ਪਾਤਸ਼ਾਹੀ ਨੌਵੀਂ ਦਸਵੀਂ। ਤੇ ਇੱਧਰ ਸਾਹਮਣੇ ਆ ਸੰਤ ਬਾਬਾ ਰਣਜੀਤ ਸਿੰਘ ਪਬਲਿਕ ਸਕੂਲ ਜੀ, ਆਪਣੇ ਮੂਲੋਵਾਲ ਦਾ ਪੂਰਾ ਫੁੱਲ ਮਸ਼ਹੂਰ ਸਕੂਲ ਆ ਗਿਆ ਇਹ। ਪੂਰੀ ਉੱਚ ਕੋਟੀ ਦੀ ਵਿੱਦਿਆ ਦਿੱਤੀ ਜਾਂਦੀ ਹੈ ਜਵਾਕਾਂ ਨੂੰ। ਤੇ ਆਪਾਂ ਤੁਹਾਨੂੰ ਸਕੂਲ ਦੇ ਵੀ ਕਰਾਉਣੇ ਆ, ਚੱਲ ਕੇ ਤੁਹਾਨੂੰ ਦਿਖਾਉਣੇ ਆ। ਸਾਡੇ ਦੇਖਦੇ ਦੇਖਦੇ ਬਹੁਤ ਵੱਡਾ ਬਣ ਗਿਆ ਇਹ, ਛੋਟਾ ਜਿਹਾ ਸਕੂਲ ਹੁੰਦਾ ਸੀਗਾ ਜੀ। ਲਓ ਜੀ, ਇਹ ਆ ਗਿਆ ਸਕੂਲ ਸੰਤ ਬਾਬਾ ਰਣਜੀਤ ਸਿੰਘ ਪਬਲਿਕ ਸਕੂਲ, ਸਾਡੇ ਮੂਲੋਵਾਲ ਦਾ ਮਸ਼ਹੂਰ ਸਕੂਲ ਆ ਜੀ ਇਹ। ਬਹੁਤ ਜ਼ਿਆਦਾ ਇਮਾਰਤ ਵੱਡੀ ਬਣ ਚੁੱਕੀ ਆ ਹੁਣ ਤਾਂ ਸਕੂਲ ਦੀ ਬਿਲਡਿੰਗ, ਤੇ ਪਹਿਲਾਂ ਛੋਟੀ ਜਿਹੀ ਬਿਲਡਿੰਗ ਹੁੰਦੀ ਸੀ ਜਦੋਂ ਇਹ ਸਕੂਲ ਖੁੱਲ੍ਹਿਆ ਖੁੱਲ੍ਹਿਆ ਸੀਗਾ ਜੀ। ਛੋਟੇ ਹੁੰਦੇ ਦੀ ਦੇਖਦੇ ਆਏ ਹਾਂ ਤਾਂ। ਲਓ ਜੀ, ਆਹ ਬੋਰਡ ਪੜ੍ਹ ਕੇ ਤੁਸੀਂ ਗੁਰਦੁਆਰਾ ਸਾਹਿਬ ਆ ਸਕਦੇ ਹੋ। ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਦਸਵੀਂ, ਗੁਰੂ ਕੀ ਨਗਰੀ, ਪਿੰਡ ਮੂਲੋਵਾਲ। ਤੇ ਇਹਦੇ ਸਾਹਮਣੇ ਹੀ ਸਕੂਲ ਆ ਗਿਆ ਸੰਤ ਬਾਬਾ ਰਣਜੀਤ ਸਿੰਘ public senior secondary school Mulowal. ਤੇ ਇੱਧਰ ਰਹਿ ਗਿਆ ਗੁਰਦੁਆਰਾ ਸਾਹਿਬ ਜੀ। ਤੇ ਸਾਹਮਣੇ ਤੁਹਾਨੂੰ ਦਿਖ ਹੀ ਰਿਹਾ ਜੀ, ਇਹ ਘਰ ਦੀ ਬੈਕ ਸਾਈਡ ਆ ਆ ਗਿਆ ਗੁਰਦੁਆਰਾ ਸਾਹਿਬ। ਤੇ ਅੱਜ ਆਪਾਂ ਤੁਹਾਨੂੰ ਬਾਹਰੋਂ ਦਰਸ਼ਨ ਤਾਂ ਕਰਾਏ ਨੇ ਜੀ, ਕਿਉਂਕਿ ਅੰਦਰ ਜਾਣਾ ਆਪਾਂ ਨੂੰ ਵਧੀਆ ਨਹੀਂ ਲੱਗਿਆ, ਇਸ਼ਨਾਨ ਪਾਣੀ ਕੀਤਾ ਨਹੀਂ ਸੀਗਾ, ਤਾਂ ਕਰਕੇ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਦਰਸ਼ਨ ਕਰਾ ਕੇ ਨਿਕਲ ਚੱਲੇ ਪਿੰਡ ਨੂੰ ਜੀ। ਚਾਬੀ ਕੱਟਤੀ, ਸ਼ੀਸ਼ਾ ਲੌਕ ਨਹੀਂ ਕੀਤਾ ਪਹਿਲੇ। ਲਓ ਜੀ, ਹੋ ਗਿਆ ਤੇ ਚਾਬੀ ਵੀ ਗਈ ਕੱਟੀ। ਲਓ ਜੀ ਮਿੱਤਰੋ, ਹੁਣ ਪਈ ਆਪਾਂ ਚਾਹ ਚੂਹ ਤੇ ਇੰਨਾ ਕੰਮ ਆਪਣਾ ਹੋ ਗਿਆ। ਬਾਕੀ ਬਣੇ ਰਹੋ ਬਲੌਗ ਦੇ ਨਾਲ, ਜੋ ਜੋ ਵੀ ਕਰਾਂਗੇ ਦੇਖਾਂਗੇ, ਤੁਹਾਨੂੰ ਵੀ ਨਾਲ ਦਿਖਾਵਾਂਗੇ ਜੀ, ਕਰਾਵਾਂਗੇ ਦਰਸ਼ਨ।
ਲਓ ਜੀ, ਮਾਤਾ ਹੋਰੀਆਂ ਨੂੰ ਬਿਠਾ ਲਿਆ ਸ਼ੇਰਪੁਰੋਂ। ਇੱਕ ਤਾਂ ਦੂਜੀ ਤਾਂ ਮੋਟਰਸਾਈਕਲ ਤੇ ਬਹਿ ਕੇ ਆਈ, ਪਿੰਡ ਦਾ ਕੋਈ ਮਿਲ ਗਿਆ ਸੀਗਾ ਤੇ ਉਹ ਕਹਿੰਦੀ ਵੀ ਮੈਂ ਤਾਂ ਜਾਂਦੀ ਹਾਂ, ਮੋਟਰਸਾਈਕਲ ਤੇ ਬਿਠਾਤੀ ਮਾਤਾ ਨੇ ਮੇਰੀ ਨੇ। ਇਹ ਵੀ ਤੁਰੀ ਆਉਂਦੀ ਸੀ ਕਾਲੇ ਕੇ ਘਰ ਨੂੰ ਤੇ ਮੈਂ ਵੀ ਪਹੁੰਚ ਗਿਆ ਸੀ ਟਾਈਮ ਤੇ। ਤੇ ਮੈਂ ਚੱਲ ਲੈ ਆਉਣੇ ਹੈਗੇ ਮੈਂ ਕਿਹਾ ਆਪਣੇ ਬੰਦਿਆਂ ਨੂੰ। ਚੱਲ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ ਮਿੱਤਰੋ, ਆਹ ਲੰਡੂ ਟੇੜ ਬਹੁਤ ਰਹਿੰਦੀ ਆ ਸੜਕਾਂ ਤੇ ਫਿਰਦੀ।
ਉਧਰੋਂ ਲੀਲਾ ਦਾਖਲਾ।
ਆਹ ਤੀਰ ਦਾ ਵਿਚਾਰੀ ਕਾਹਨੂੰ ਆ, ਜਾਨਵਰ ਨੇ ਯਾਰ, ਜਾਨਵਰ। ਕੌਣ ਆ ਦਾਖਲਾ?
ਲੀਲਾ।
ਚੱਲ ਹੁਣ ਮੰਮੀ ਜਿਹਦੀ ਲਿਖੀ ਆ ਹਨਾ, ਕੀਤਾ ਵੀ ਕੀ ਜਾਵੇ। ਲਓ ਜੀ, ਇਹ ਆ ਗਈ ਸਾਡੇ ਪਿੰਡ ਦੀ ਮੰਡੀ ਤੇ ਫੁੱਲ ਬਟਾ ਫੁੱਲ ਆ ਗਈ।
ਭਰ ਗਈ ਹਨਾ।
ਤੇ ਕਣਕ ਐ ਸਮਝ ਲਓ ਵੀ ਅੱਧਾ ਹਿੱਸਾ ਵੱਢੀ ਗਈ, ਅੱਧਾ ਹਿੱਸਾ ਰਹਿ ਗਈ ਤੇ ਫੁੱਲ ਬਟਾ ਫੁੱਲ ਆ ਮੰਡੀ। ਤੇ ਆ ਖੜੀ ਆ ਹਜੇ ਕਣਕ।
ਮੈਂ ਕਹਿੰਦੀ ਹੋ ਜਾਂਦੇ ਨੇ ਉਹ।
ਕੌਣ?
ਗੋਰੀਆਂ।
ਨਹੀਂ, ਉਹ ਬਣਾਈ ਦੇ ਇੱਥੇ।
ਲੱਗਦਾ ਤਾਂ ਸਕੂਟਰ ਉਹ ਦਿਖਾਉਣ।
ਨਹੀਂ ਨਹੀਂ, ਉਹ ਨਹੀਂ ਹੈਗੇ। ਜੇ ਉਹ ਹੁੰਦੇ ਤਾਂ ਫਿਰ ਤਾਂ ਮੈਨੂੰ ਪਤਾ ਲੱਗ ਹੀ ਜਾਣਾ ਸੀਗਾ।
ਨਹੀਂ ਸਰਬਤ ਆ।
ਲਓ ਜੀ ਮਿੱਤਰੋ, ਇੱਧਰਲੀ ਸਾਈਡ ਆ ਆ ਗਿਆ ਆਪਣਾ ਖੇਤ। ਹਾਂ, ਕੀ ਹੋ ਗਿਆ ਸਰਬ ਨੂੰ?
ਕੁਛ ਨੀ, ਚੱਲ।
ਹੈਂ?
ਚੱਲ ਬਣਾ ਮੋ।
ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ। ਪੀ ਲਾ ਮਾਤਾ ਪਾਣੀ। ਕਹਿੰਦੀ ਗਰਮੀ ਗਰਮੀ ਹੋ ਗਈ, ਦੋ ਘੰਟੇ ਕਹਿੰਦੀ ਉੱਥੇ ਪਿੰਡ ਕੁੱਬੇ ਕਹਿੰਦੀ ਅੱਡੇ ਤੇ ਬੈਠੇ ਰਹੇ ਉੱਥੇ। ਮੈਂ ਕਹਿੰਦਾ ਨਹੀਂ ਕਿਸੇ ਨੂੰ ਉੱਥੋਂ ਸਾਡੇ ਜਾਂਦਾ ਮਾਂ ਦੇ ਧੀਆਂ ਨੂੰ ਨੰਬਰ ਨੰਬਰ ਦਾ ਪਤਾ ਹੀ ਨਹੀਂ ਹੈਗਾ।
ਬਸ
ਨੰਬਰ ਲੈ ਕੇ ਜਾਇਆ ਕਰੋ, ਨੰਬਰ ਉਹ ਕਦੋਂ ਦਾ ਮੈਂ ਲੈ ਆਉਂਦਾ ਤੈਨੂੰ। ਨਹੀਂ ਹੋਰ ਹੁਣ ਮੈਂ ਤਾਂ ਦੁਪਹਿਰ ਦਾ ਪਹਿਲੇ ਹੀ ਬੈਠੇ ਦਾ ਕੰਮ ਕਾਰ ਹੀ ਕਰੀ ਜਾਂਦਾ। ਮੈਂ ਤਾਂ ਸਬਜ਼ੀ ਭਾਜੀ ਜੀ ਕੱਟ ਲਈ ਤੇ ਉਦੋਂ ਦਾ ਮੈਨੂੰ ਫੋਨ ਕਰਿਆ ਹੁੰਦਾ, ਹੁਣ ਤਾਂ ਮੈਂ ਤੈਨੂੰ ਧਨੌਲੇ ਤੇ ਬਿਠਾ ਲਿਆ ਹੁੰਦਾ। ਹੋਰ ਹੁਣ ਅਸੀਂ ਤਾਂ ਵਿਹਲੇ ਹੀ ਸੀਗੇ, ਘਰੇ ਪਏ ਹੀ ਸੀ। ਅਸੀਂ ਕਿਹੜਾ ਫਿਰ ਮੱਕੀ ਗੁੱਡਣੀ ਸੀਗੀ। ਹੋਰ ਇਹ ਬੱਸਾਂ ਦਾ ਤਾਂ ਕੰਮ ਨਹੀਂ ਹੁੰਦਾ ਹੁਣ, ਬੱਸਾਂ ਬੁੱਸਾਂ ਦਾ ਟਾਈਮ ਰਿਹਾ, ਹਰੇਕ ਕੋਲੇ ਆਪਦੀ ਮਸ਼ੀਨਰੀ ਆ। ਬੱਸਾਂ ਤਾਂ ਘੱਟ ਵੱਧ ਹੀ ਆਉਂਦੀਆਂ ਜਾਂਦੀਆਂ ਨੇ ਹੁਣ, ਪ੍ਰਾਈਵੇਟ ਬੱਸਾਂ ਤਾਂ ਬੰਦ ਵਰਗੀਆਂ ਹੀ ਨੇਗੀਆਂ, ਇਕੱਲੀਆਂ ਸਰਕਾਰੀ ਬੱਸਾਂ ਹੀ ਚੱਲਦੀਆਂ ਨੇਗੀਆਂ। ਲਓ ਜੀ ਮਿੱਤਰੋ, ਹੁਣ ਡੱਕ ਕੇ ਪਾਣੀ ਪੀ ਲਾ, ਠੀਕ ਹੈ? ਚਾਹ ਪੀ ਲਾ ਤੱਤੀ ਕਰਕੇ ਪਈ ਆ, ਠੀਕ ਹੈ? ਬਣਾਈ ਕੇ ਧਰੀ ਹੋਈ ਹੈ ਮੇਰੀ ਤਾਜੀ, ਠੀਕ ਹੈ?
ਚੰਗਾ। ਚੰਗਾ।
ਤੇ ਤੱਤੀ ਕਰਕੇ ਚਾਹ ਪੀ ਲਾ। ਮੈਂ ਇੰਨੇ ਇੱਥੇ ਦੇ ਕੇ ਆਉਣਾ ਗੇੜਾ, ਹੱਥ ਮੂੰਹ ਨਹੀਂ ਧੋਤਾ, ਕੁਛ ਨਹੀਂ। ਭਾਂਡੇ ਭੁੰਡੇ ਤਾਂ ਮੈਂ ਮਾਂਜਤੇ, ਮੈਂ ਤਾਂ ਟੈਨਸ਼ਨ ਵਾਲੀ ਜਗ੍ਹਾ।
ਚੰਗਾ।
ਹਾਂ, ਆਹ ਸਬਜ਼ੀ ਭਾਜੀ ਸਾਰੀ ਮੇਰੀ ਕੱਟੀ ਇਹਦੇ 'ਚ ਪਈ ਆ ਤੇ ਵਿੱਚ ਦੋ ਪਕੌੜੇ ਪਾ ਕੇ, ਪਕੌੜੇ ਪਾ ਲਈ, ਚੱਲ ਪਕੌੜੇ ਪਾ ਕੇ ਤਰੀ ਵਾਲੀ ਬਣਾ ਲਈ, ਚੰਗਾ। ਹਾਂ, ਬਾਕੀ ਮੈਂ ਕੰਮ ਕਰਤਾ, ਓਕੇ, ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਦਾ ਆਰਾਮ ਕਰ।
ਠੀਕ ਹੈ, ਹੋਰ ਬਾਕੀ ਦਾ ਮੈਂ ਕੰਮ ਨਿਬੇੜਤਾ। ਹੋਰ ਲਓ ਜੀ ਮਿੱਤਰੋ, ਚਲ ਆਪਣੇ ਲੈ ਆਂਦੀ ਯਾਰ ਮਾਤਾ ਨਹੀਂ ਹੈ ਨਾ, ਉੱਥੇ ਧੱਕੇ ਖਾਈ ਜਾਂਦੀਆਂ। ਬੱਸਾਂ ਬੁੱਸਾਂ ਦਾ ਟਾਈਮ ਹੈ ਨਹੀਂ ਗਾ ਅਤੇ ਟੱਕਰਾਂ ਹੀ ਸੀਗੀਆਂ। ਕਾਲੇ ਕੇ ਘਰ ਨੂੰ ਤੁਰੀ ਆਉਂਦੀ ਸੀਗੀ ਅਤੇ ਕਾਲੇ ਨੇ ਵੀ ਕਿਹੜਾ ਮਿਲਣਾ ਸੀ, ਉਹਦਾ ਵੀ ਮਾਂ ਦਾ ਪੁੱਤ ਦਾ ਕੋਈ ਟਿਕਾਣਾ ਨਹੀਂ ਹੈਗਾ ਨਾ। ਅਤੇ ਚਲੋ ਆਪਾਂ ਨੂੰ ਮਿਲ ਗਈ ਫਿਰ ਵੀ ਉੱਥੇ ਜਾਣ ਸਾਰ ਅਤੇ ਆਪਾਂ ਲੈ ਆਂਦੀ ਹੈ ਨਾ। ਅਤੇ ਹੁਣ ਆਪਾਂ ਆਹ ਮੰਜੇ ਨੂੰ ਕੱਢ ਕੇ ਬਾਹਰੇ ਕਰ ਦਈਏ, ਉੱਧਰ ਆਪਣਾ ਕੂਲਰ ਪਿਆ ਹੈਗਾ ਅਤੇ ਉੱਥੇ ਆਪਾਂ ਕਰ ਦਈਏ। ਅਤੇ ਫਿਰ ਹੁਣ ਗਰਮੈਸ਼ ਗੱਪਾ ਤਾਂ ਹੁੰਦਾ ਹੀ ਆ ਨਾ, ਰਾਤ ਨੂੰ ਇੱਥੇ ਪੈ ਜਾਈਦਾ ਹੁੰਦਾ ਬਾਹਰੇ। ਅਤੇ ਇੰਨੇ ਕੁ ਨਾਲ ਚਲ ਆਏਂ ਆ ਵੀ ਆਏ ਆਪਾਂ ਤਾਂ ਮੈਂ ਅਤੇ ਮੇਰੀ ਮੰਮੀ ਤਾਂ ਅੰਦਰ ਹੀ ਪੈ ਜਾਣਾ, ਇਹ ਮੇਰਾ ਪਾਪਾ ਅਤੇ ਮੇਰਾ ਭਾਈ, ਇਹ ਦੋਨੇ ਜਾਣੇ ਬਾਹਰੇ ਪੈ ਜਾਂਦੇ ਨੇ ਜੀ, ਇਹਨਾਂ ਦਾ ਐਂ ਲੋਟ ਆ ਜਾਂਦਾ। ਅਤੇ ਚਲੋ ਜੀ ਮਿੱਤਰੋ, ਦੋ ਮਿੰਟ ਬਾਹਰੇ ਦੇਖੀਏ ਰੌਣਕ ਸ਼ੌਣਕ ਹੈ ਨਾ, ਸਾਰੇ ਦਿਨ ਦੇ ਅੰਦਰ ਘਰ ਹੀ ਆ ਗਏ ਆਪਾਂ। ਲਓ ਜੀ ਮਿੱਤਰੋ, ਆਹ ਲਿਆਂਦਾ ਆਪਾਂ ਨੇ ਆਲੂਆਂ ਦੇ ਵਿੱਚ ਪਾਉਣ ਲਈ। ਅੱਜ ਮੈਂ ਕਿਹਾ ਆਲੂ ਪਕੌੜੀਆਂ ਚੱਲਣ ਦੇ, ਅਤੇ ਮੈਂ ਕਿਹਾ ਆਲੂ ਪਕੌੜੀਆਂ ਦੀ ਦਾਲ ਘੈਂਟ ਹੁੰਦੀ ਹੈਗੀ। ਅਤੇ ਲਿਆ ਤਾ ਆਪਣੇ ਮਾਤਾ ਇੱਥੇ ਗਈ ਹੋਊ ਆਂਢੀ ਗੁਆਂਢੀ ਦੇ ਘਰੇ ਅਤੇ ਸਬਜ਼ੀ ਭਾਜੀ ਜੀ ਪੁੱਛਣ। ਅਤੇ ਫਿਲਹਾਲ ਆਪਾਂ ਨੇ ਚੀਰ ਕੇ ਰੱਖਤੀ, ਫਰਿੱਜ ਦੇ ਵਿੱਚ ਧਰਤੀ ਸੀ ਆਪਾਂ। ਮੈਂ ਕਿਹਾ ਹੁਣ ਇਹ ਆਲੂ ਗੰਢੇ ਧੋ ਕੇ ਆਪੇ ਮਿਰਚ ਪਾ ਕੇ ਨਾ ਅਤੇ ਬਣਾ ਲੂਗੀ। ਲਓ ਜੀ ਮਿੱਤਰੋ, ਇੰਨੇ ਨਾਲ ਆਪਾਂ ਚਲੋ ਫਰਕ ਤਾਂ ਕੀ ਪੈਂਦਾ ਹੈਗਾ ਨਾ, ਵਿਹਲੇ ਹੀ ਸੀਗੇ, ਉਹਨੇ ਵੀ ਵਿਚਾਰੀ ਨੇ ਕਰਨਾ ਸੀ ਆਪ, ਆਪਾਂ ਨਹੀਂ ਕਰਤਾ। ਲਓ ਜੀ, ਫਾਦਰ ਸਾਹਿਬ ਆਪਣਾ ਬੈਠਾ ਗੇਟ 'ਚ।